ਅੱਗੇ ਕਹਿੰਦਾ, ਓ ਧੀਆਂ ਮੁਟਿਆਰਾਂ ਹਰ ਇੱਕ ਦੇ ਘਰੇ।
ਓ ਟੀਵੀ ਉੱਤੇ ਗੀਤ ਦੇਂਦੇ ਪਰੇ ਤੋਂ ਪਰੇ।
ਓ ਧੀਆਂ ਮੁਟਿਆਰਾਂ ਹਰ ਇੱਕ ਦੇ ਘਰੇ।
ਓ ਟੀਵੀ ਉੱਤੇ ਗੀਤ ਦੇਂਦੇ ਪਰੇ ਤੋਂ ਪਰੇ।
ਓ ਚਾੜ੍ਹਦੇ ਨੇ ਮੁੱਛਾਂ ਪੱਗਾਂ ਠੋਕ ਠੋਕ ਬੰਨ੍ਹ, ਪਰ ਪਤਾ ਨਹੀਂ ਜੇ ਕੀ ਨੇ ਸਰਦਾਰੀਆਂ।
ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ। ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ।
ਓਏ ਲੱਗ ਗਿਆ ਪਤਾ ਹੁਣ ਨਿੱਕੇ ਜਿਹੇ ਜਵਾਕ ਨੂੰ।
ਓ ਘਰ ਵਿੱਚੋਂ ਕੁੜੀ ਕਿਵੇਂ ਕੱਢਣੀ ਆ ਰਾਤ ਨੂੰ।
ਓ ਲੱਗ ਗਿਆ ਪਤਾ ਹੁਣ ਨਿੱਕੇ ਜਿਹੇ ਜਵਾਕ ਨੂੰ।
ਓ ਘਰ ਵਿੱਚੋਂ ਕੁੜੀ ਕਿਵੇਂ ਕੱਢਣੀ ਆ ਰਾਤ ਨੂੰ।
ਓ ਵੀਡੀਓ ਬਣਾਉਂਦੇ ਐਸੀਆਂ ਓਏ ਅੱਧ ਨੰਗੀਆਂ ਤੇ ਨੱਚਣ ਕੁਆਰੀਆਂ।
ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ। ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ।
ਓ ਗੀਤਾਂ ਵਿੱਚ ਠਾਹ ਠਾਹ ਕਰਾਈ ਜਾਂਦੇ ਜੇ।
ਓ ਸਾਊ ਜਿਹਾ ਜੱਟ ਕੱਚੇ ਲਾਈ ਜਾਂਦੇ ਜੇ।
ਓ ਗੀਤਾਂ ਵਿੱਚ ਠਾਹ ਠਾਹ ਕਰਾਈ ਜਾਂਦੇ ਜੇ।
ਓ ਸਾਊ ਜਿਹਾ ਜੱਟ ਭੁੰਜੇ ਲਾਈ ਜਾਂਦੇ ਜੇ।
ਓ ਜੇ ਨੀ ਸਮਝਾ ਸਕਦੇ ਓਏ ਕਾਹਤੋਂ ਯੂਥ ਨੂੰ ਜੇ ਦਿੰਦੇ ਚੰਗਿਆਰੀਆਂ।
ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ। ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ।
ਓ ਟੀਵੀ ਉੱਤੇ ਗੰਦ ਪਾਇਆ ਸ਼ਰਮਾਂ ਕਿਉਂ ਲਹਿ ਗਈਆਂ।
ਓ ਥੋਡਿਆਂ ਘਰਾਂ 'ਚ ਧੀਆਂ ਭੈਣਾਂ ਵੀ ਤਾਂ ਹੈਗੀਆਂ।
ਓ ਟੀਵੀ ਉੱਤੇ ਗੰਦ ਪਾਇਆ ਸ਼ਰਮਾਂ ਕਿਉਂ ਲਹਿ ਗਈਆਂ।
ਓ ਥੋਡਿਆਂ ਘਰਾਂ 'ਚ ਧੀਆਂ ਭੈਣਾਂ ਵੀ ਤਾਂ ਹੈਗੀਆਂ।
ਉਹ ਵੀ ਤਾਂ ਟੀਵੀ ਅੱਗੇ ਬਹਿੰਦੀਆਂ ਵਾ, ਫਿਰ ਅਕਲਾਂ ਗਈਆਂ ਨੇ ਕਾਹਤੋਂ ਮਾਰੀਆਂ।
ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ। ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ।
ਓ ਵਿਗਾੜੋ ਨਾ ਭਵਿੱਖ, ਮਾਪੇ ਚੰਗੇ ਵੇਂਹਦੇ ਖਾਬ ਆ।
ਓ ਹੱਥ ਜੋੜ ਆਖੇ ਪਣਗੋਟੇ ਵਾਲਾ ਸਾਹਬ ਆ।
ਓ ਵਿਗਾੜੋ ਨਾ ਭਵਿੱਖ, ਮਾਪੇ ਚੰਗੇ ਵੇਂਹਦੇ ਖਾਬ ਆ।
ਓ ਹੱਥ ਜੋੜ ਕਹੇ ਪਣਗੋਟੇ ਵਾਲਾ ਸਾਹਬ ਆ।
ਓ ਬੀਜਿਆ ਹੀ ਪੈਣਾ ਵੱਢਣਾ ਓਏ, ਇੱਥੇ ਆਪਣੇ ਤੇ ਚੱਲਣੀਆਂ ਯਾਰੀਆਂ।
ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਵੇ ਕਿਤੇ ਮਹਿੰਗੀਆਂ ਨਾ ਪੈਣ ਕਲਾਕਾਰੀਆਂ।
ਓ ਤੁਸੀਂ ਵਿਰਸਾ ਸੰਭਾਲੋ ਗਾਉਣ ਵਾਲਿਓ, ਓਏ ਕਿਤੇ
ਮਹਿੰਗੀਆਂ ਨਾ ਪੈਣ ਕਲਾਕਾਰੀਆਂ।